ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜੋ ਸਾਡੇ ਲਈ ਆਉਣ ਵਾਲਾ ਦਿਨ ਚਾਰ ਤਰੀਕ ਬਹੁਤ ਖੁਸ਼ੀਆਂ ਦਾ ਦਿਨ ਹੈ। ਹਰ ਦੀ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮ ਹੁੰਦਾ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪੁਰਹੀਰਾਂ ਹੁਸ਼ਿਆਰਪੁਰ। ਇਸ ਸਥਾਨ ਦੇ ਉੱਤੋਂ ਆਮ ਲੋਕਾਂ ਨੂੰ ਪਤਾ ਹੀ ਹੈ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਉਹਨਾਂ ਤੱਕ ਦੱਸਣ ਕਰਕੇ ਅਸੀਂ ਨਾਂ ਲੈਣਾ ਚਾਹੁੰਦੇ ਹਾਂ। ਇਸ ਸਥਾਨ ਦੇ ਉੱਤੋਂ ਪੂਰੇ ਪੰਜਾਬ ਦੇ ਵਿੱਚ ਲੰਗਰ ਭੇਜੇ ਜਾਂਦੇ ਨੇ ਸਿਵਲ ਹਸਪਤਾਲਾਂ ਦੇ ਵਿੱਚ, ਤੇ ਹੋਰ ਵੀ ਬਹੁਤ ਸੇਵਾਵਾਂ ਕੀਤੀਆਂ ਜਾਂਦੀਆਂ, ਜਿਹੜੀਆਂ ਕਿ ਅਸੀਂ ਸਾਰੀਆਂ ਸੇਵਾਵਾਂ ਦਿਖਾਈਆਂ ਨਹੀਂ ਜਾ ਸਕਦੀਆਂ, ਲੇਕਿਨ ਬਹੁਤ ਹੋਰ ਵੀ ਸੇਵਾਵਾਂ ਚੱਲ ਰਹੀਆਂ। ਹੈਲਥ ਡਿਪਾਰਟਮੈਂਟ ਤੇ ਵੀ ਸਾਰਾ ਕੰਮ ਹੋ ਰਿਹਾ, ਐਂਬੂਲੈਂਸ ਵੀ ਹੈਗੀਆਂ ਸਾਡੇ ਕੋਲੇ, ਮਤਲਬ ਬਹੁਤ ਜ਼ਿਆਦਾ ਸੇਵਾਵਾਂ ਚੱਲ ਰਹੀਆਂ। ਇਸੇ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇੱਕ ਸਾਲਾਨਾ ਸਮਾਗਮ ਕਰਾਇਆ ਜਾਂਦਾ, ਜਿਹੜਾ ਕਿ ਚਾਰ ਅਕਤੂਬਰ ਨੂੰ ਆ ਰਿਹਾ। ਤੇ ਉਸ ਸਮਾਗਮ ਦੀ ਤਿਆਰੀ ਦੇ ਵਿੱਚ ਲੱਗਿਆਂ ਨੂੰ ਸਾਨੂੰ ਦੋ ਮਹੀਨੇ ਤਿੰਨ ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ, ਤੇ ਤਿਆਰੀਆਂ ਬਿਲਕੁਲ ਹੁਣ ਮੁਕੰਮਲ ਹੈ। ਟੈਂਟ ਵੀ ਲੱਗ ਚੁੱਕੇ ਨੇ ਹਰ ਇੱਕ ਪੱਖੋਂ, ਹਰ ਪਾਰਕਿੰਗ ਜੋ ਵੀ ਜਿੱਥੇ ਜਿੱਥੇ ਸੰਗਤਾਂ ਨੇ ਆ ਕੇ ਗੱਡੀਆਂ ਖੜੀਆਂ ਕਰਨੀਆਂ, ਉਹਦੀਆਂ ਸਾਰੀਆਂ ਤਿਆਰੀਆਂ ਕਰ ਲਈਆਂ। ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚਾਰ ਤਰੀਕ ਨੂੰ ਤਿੰਨ ਤੋਂ ਬਾਰਾਂ ਪ੍ਰੋਗਰਾਮ ਹੈ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ ਪੂਰੇ ਪੰਜਾਬ ਤੋਂ। ਤੇ ਤੁਹਾਨੂੰ ਮੈਂ ਇਕੱਲੇ ਇਕੱਲੇ ਪਿੰਡ ਦਾ ਦੱਸਾਂ ਤਾਂ ਬਹੁਤ ਲੰਮੀ ਜਾ ਵੜਨੀ ਲਿਸਟ ਆਪਣਾ। ਜੇ ਤੁਸੀਂ ਲਾ ਲਓ ਮੁਕਤਸਰ ਸਾਹਿਬ ਤੋਂ, ਬਠਿੰਡੇ ਤੋਂ, ਬਰਨਾਲੇ ਤੋਂ, ਸੰਗਰੂਰ ਤੋਂ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਤੇ ਨਵਾਂ ਸ਼ਹਿਰ, ਹਰ ਇੱਕ ਜਗ੍ਹਾ ਜਿੱਥੇ ਜਿੱਥੇ ਵੀ ਇਹ ਧੰਨ ਗੁਰੂ ਰਾਮਦਾਸ ਸਥਾਨ ਦੇ ਲੰਗਰ ਲੈ ਕੇ ਪਹੁੰਚਦੀਆਂ ਨੇ ਗੱਡੀਆਂ, ਤੇ ਉੱਥੋਂ ਤੋਂ ਸਭ ਥਾਂ ਤੋਂ ਬੱਸਾਂ ਭਰ ਭਰ ਕੇ ਸੰਗਤਾਂ ਆਉਂਦੀਆਂ, ਤੇ ਹਰ ਸਾਲ ਇਹ ਸਾਲਾਨਾ ਸਮਾਗਮ ਮਨਾਇਆ ਜਾਂਦਾ। ਤੇ ਆਪ ਸੰਗਤਾਂ ਨੂੰ ਅਪੀਲ ਹੈ ਤੇ ਆਪ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਆ ਕੇ ਮਨ ਆਪਣੇ ਖੁਸ਼ੀਆਂ ਪ੍ਰਾਪਤ ਕਰੋ ਜੀ।
ਪ੍ਰਧਾਨ ਜੀ, ਕਥਾ ਵਾਚਕ ਕਿਹੜੇ ਕਿਹੜੇ ਆ ਰਹੇ ਆ ਜੀ?
ਕਥਾਵਾਚਕ ਭਾਈ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ, ਜਿਹੜੇ ਕਿ ਪੂਰੇ ਇਸ ਟਾਈਮ ਆਪਣੇ ਦੁਨੀਆ ਦੇ ਵਿੱਚ ਫੇਮਸ ਨੇ। ਇਹ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਈਏ, ਸਥਾਨ ਹੀ ਵੈਸੇ ਉਹਨਾਂ ਦਾ, ਭਾਈ ਪਿੰਦਰਪਾਲ ਸਿੰਘ ਜੀ ਹੁਣਾਂ ਦਾ ਤੇ ਭਾਈ ਮਨਜੀਤ ਸਿੰਘ ਹੁਣੇ, ਇਹਨਾਂ ਦਾ ਆਵੇ ਦੀ ਭਰਾਵਾਂ ਵਾਂਗੂ, ਭਰਾਵਾਂ ਤੋਂ ਵੱਧ ਕੇ ਪਿਆਰ ਆ, ਤੇ ਆਵੇ ਦੀ ਇਹ ਦੋਨੇ ਰਲ ਮਿਲ ਕੇ ਇਹਨਾਂ ਦੇ ਸੰਯੋਗ ਦੇ ਨਾਲ ਹੀ ਚੱਲਦਾ। ਤੇ ਹੋਰ ਸਾਡੇ ਭਾਈ ਜੋਗਿੰਦਰ ਸਿੰਘ ਜੀ ਰਿਆੜਾ ਸਾਹਿਬ ਆ ਰਹੇ ਨੇ, ਭਾਈ ਜਤਿੰਦਰ ਸਿੰਘ ਜੀ ਖੰਨੇ ਵਾਲੇ ਆ ਰਹੇ ਨੇ, ਤੇ ਆਪਣੇ ਭਾਈ ਸੰਤ ਬਾਬਾ ਅਨੂਪ ਸਿੰਘ ਜੀ ਆ ਰਹੇ ਨੇ, ਤੇ ਸਰਬਜੀਤ ਸਿੰਘ ਜੀ ਆ ਰਹੇ ਨੇ ਆਪਣੇ, ਤੇ ਭਾਈ ਆ ਰਹੇ ਨੇ ਕਰਨੈਲ ਸਿੰਘ ਜੀ ਯੂਰੀ ਰਾਗੀ ਦਰਬਾਰ ਜਲੰਧਰ ਵਾਲੇ ਵੀ ਆ ਰਹੇ ਨੇ। ਕੁਛ ਨਾਮ ਮੈਨੂੰ ਨਹੀਂ ਯਾਦ, ਇਸ ਕਰਕੇ ਮਾਫੀ ਚਾਹੁੰਦੇ ਆ। ਤੇ ਬਹੁਤ ਜਿਹੜੇ ਸਾਡੇ ਪੂਰੇ ਮੰਨੇ ਪਰਮੰਨੇ ਜਥੇ ਆ ਰਹੇ ਨੇ ਸਾਡੇ, ਇਸ ਕਰਕੇ ਆਪ ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜ਼ਰੂਰ ਇਸ ਚੀਜ਼ ਦਾ ਲਾਹਾ।
ਪ੍ਰਧਾਨ ਜੀ, ਪੰਜਾਬ ਦੇ ਲੋਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਅਪੀਲ ਇਹੀ ਕਰਨਾ ਚਾਹੁੰਦੇ ਹਾਂ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜਿਹੜਾ ਸਾਲਾਨਾ ਸਮਾਗਮ ਆ ਰਿਹਾ, ਤੇ ਇਸ ਸੰਸਥਾਨ ਦੇ ਉੱਤੋਂ ਇਹ ਸਰਬੱਤ ਦੇ ਭਲੇ ਦੇ ਲਈ ਗੱਲ ਕੀਤੀ ਜਾਂਦੀ ਹੈ, ਸਰਬੱਤ ਦੇ ਭਲੇ ਦੀ ਸੇਵਾ ਕੀਤੀ ਜਾਂਦੀ ਹੈ।
ਤੇ ਅਸੀਂ ਹੁਸ਼ਿਆਰਪੁਰ ਵਾਸੀਆਂ ਤੋਂ ਖਾਸ ਕਰਕੇ ਕਹਿੰਦੇ ਵੀ ਪੂਰੇ ਪੰਜਾਬ ਤੋਂ, ਮਤਲਬ ਵਰਲਡ ਇੰਡੀਆ ਤੋਂ ਵੀ, ਸਾ- ਦੂਜੇ ਬਾਹਰ ਇੰਡੀਆ ਤੋਂ ਬਾਹਰੋਂ ਵੀ ਸੰਗਤ ਆ ਰਹੀ ਹੈ। ਆਪਾਂ ਉਹਨਾਂ ਆਈਆਂ ਸੰਗਤਾਂ ਦੀ ਸੇਵਾ ਸੰਭਾਲ ਕਰਨੀ ਹੈ ਤੇ ਆਪਾਂ ਰਲ ਮਿਲ ਕੇ ਸਾਰਿਆਂ ਨੇ ਸੇਵਾ ਕਰਨੀ ਹੈ। ਜਿਵੇਂ ਕਿ ਸਾਡੇ ਬਾਬਾ ਮਨਜੀਤ ਸਿੰਘ ਜੀ, ਉਹਨਾਂ ਦੇ ਫਾਦਰ ਬਲਵੀਰ ਸਿੰਘ ਜੀ, ਇਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ। ਬਾਬਾ ਜੀ ਇੱਥੇ ਲੇਟ ਆ ਰਹੇ ਨੇ, ਇਸ ਕਰਕੇ ਪਹਿਲਾਂ ਆ ਕੇ ਇਹ ਸਾਡੇ ਵੱਡਿਆਂ ਦਾ ਕਹਿੰਦੇ ਹੁੰਦੇ ਆ, ਨਾਲ ਸਿਰ ਤੇ ਹੱਥ ਹੋਵੇ ਰਵੇ ਤਾਂ ਮਤਲਬ ਕੋਈ ਕਿਸੇ ਦੀ ਕਮੀ ਨਹੀਂ ਆਉਂਦੀ। ਇਹ ਵੀ ਨਾਲ ਰਲ ਮਿਲ ਕੇ ਸਾਡੇ ਸਾਨੂੰ ਸੁਝਾਅ ਦੇ ਕੇ ਤੇ ਆਪਣੀਆਂ ਤਿਆਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।